ਹੁਣ ਆਪਾਂ ਅਸੀਂ ਚੱਲੇ ਆ ਅੰਦਰ। ਹੁਣ ਬੇਬੇ ਮ- ਐਸ਼ ਦੀ ਵੀ ਭੈੜੀ ਆ ਤੇ ਬੇਬੇ ਮੇਰੀ ਵੀ ਭੈੜੀ ਆ। ਬੇਬੇ ਵੈਸੇ ਹੁੰਦੀਆਂ ਭੈੜੀਆਂ ਜਦੋਂ ਇਹ ਜੇ ਮਾਮਲੇ 'ਚ, ਇਹ ਕਦੋਂ ਲੈ ਜਾਂਦਾ, ਇਹ ਕੀ ਕਰਨਾ ਸੀ, ਰਹਿਣ ਦੇਣਾ ਸੀ, ਹਨਾ। ਐਸ਼ ਐਸ਼ ਹੁਣ ਐਂ ਕਹਿਣਾ ਤੇ ਕਿ ਮੰਮਾ ਡੈਡੀ ਨੇ ਮੈਨੂੰ ਚਾਕਲੇਟਾਂ ਦਾ ਡੱਬਾ ਲੈ ਕੇ ਦਿੱਤਾ, ਠੀਕ ਆ? ਇਹ ਨਹੀਂ ਦੱਸਣਾ ਵਿੱਚ ਇਹਦੀ ਕੀ ਆ ਤੇ ਮੈਂ ਸਮਾਨ ਲਾਹ ਕੇ ਲਿਆਉਣਾ। ਦੇਖੋ ਕਿੰਨਾ ਸਮਾਨ ਸਾਡਾ ਵੱਜਿਆ।
ਨਹੀਂ, ਮੈਂ ਪੜ੍ਹ ਲੂੰਗਾ ਨਾ ਇਹਦੇ ਵਿੱਚ ਨਿਊਡਲ ਆ।
ਕੀ ਕਹੇਂਗਾ ਇਹ 'ਚ?
ਨਿਊਡਲ।
ਤੂੰ ਐਂ ਕਹਦੀ ਹਾਂ ਨਿਊਡਲ ਮੰਗਾਏ ਸੀ ਨਾ ਮੰਮਾ ਨੇ, ਹੁਣ ਕਹਿੰਦੀ ਇਹਦੇ ਵਿੱਚ ਨਿਊਡਲ ਆ। ਬੇਬੇ ਨੇ ਛਾਲ ਮਾਰੀ ਕਿ
ਕਿਉਂ ਤਾਂ
ਇਹ ਕਿੱਥੋਂ ਲਿਆਂਦੇ ਗੱਤੇ?
ਇਹ ਲੈ ਕੇ ਆਈ ਬੇਬੇ, ਇਹ ਲਿਆਈ ਆ।
ਅੱਛਾ, ਲਿਆਈ ਆ।
ਹੋਰ
ਜਾ ਗਾ।
ਇਹ ਲੈ ਕੇ ਆਈ ਆ।
ਇਹ ਤੂੰ ਲੈਣ ਬਹਾਨਾ ਹੈ।
ਉਹ ਮੈਂ ਕਦੋਂ ਲੈ ਕੇ ਆਇਆ?
ਤੂੰ ਅੱਗੇ ਕਹਿੰਦਾ ਸੀਗਾ ਅੱਗੇ ਆਖਿਆ ਵੀਡੀਓ 'ਚ ਕੋਈ ਲਿਆਉਣੀ ਆ ਚੀਜ਼।
ਮੈਂ ਨਹੀਂ ਕਹਿੰਦਾ ਸੀ। ਨਹੀਂ, ਕੀ ਚੀਜ਼ ਇਹ ਥੋੜੀ ਲਿਆਉਣੀ ਸੀ, ਇਹ ਥੋੜੀ ਲਿਆਉਣੀ ਸੀ।
ਹਾਂ। ਆ ਫਿਰ ਇਹਨੂੰ ਕੀ ਪਤਾ ਕਿੱਥੇ ਹੈਗੀ ਆ, ਕਿੱਥੇ ਨਹੀਂ।
ਜਿਹੜਾ ਮੋਟਰਸਾਈਕਲ ਦਾ ਮਾਹੌਲ ਆ ਉਹ ਇੱਕ ਤਰ੍ਹਾਂ ਦਾ ਵੱਖਰਾ ਹੀ ਹੁੰਦਾ। ਗੱਡੀ ਆ 'ਚ ਉਹ ਫੀਲਿੰਗ ਕਦੇ ਨਹੀਂ ਆ ਸਕਦੀ ਜਿਹੜੀ ਆਪਾਂ ਨੂੰ ਮੋਟਰਸਾਈਕਲਾਂ ਸਾਈਕਲਾਂ ਤੇ ਆ ਸਕਦੀ ਹੈ, ਜਿੱਡੀ ਮਰਜ਼ੀ ਮਹਿੰਗੀ ਗੱਡੀ ਲੈ ਲਈਏ ਆਪਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ jass salina vlog ਤੇ। ਸੋ ਅੱਜ ਆਪਾਂ ਰੈਡੀ ਹੋਏ ਪਏ ਹਾਂ, ਤੁਸੀਂ ਦੇਖ ਹੀ ਰਹੇ ਹੋਵੋਗੇ। ਤੇ ਆਪਾਂ ਚੱਲੇ ਸੀ ਅੱਜ ਗੁਰਦੁਆਰਾ ਸਾਹਿਬ, ਅੱਜ ਪ੍ਰਕਾਸ਼ ਪੁਰਬ ਆ ਪਹਿਲਾ। ਸੋ ਇੱਧਰ ਦੇਖੋ, ਇੱਧਰ ਪਾਸੇ ਹੋ ਕੇ ਖੜ ਕੇ ਕਹਿੰਦੇ ਅੱਜ ਸਟਾਰਟਿੰਗ ਆਪੇ ਕਰੋ, ਮੈਂ ਮੈਂ ਨਹੀਂ ਕਰਨੀਗੀ, ਤੁਸੀਂ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਅੱਕ ਗਿਆ, ਮੈਂ ਕਿਹਾ ਰੋਜ਼ ਬਲੌਗ ਮੈਂ ਤੇ ਸਟਾਰਟ ਕਰਾਉਣੀ, ਮੈਂ ਅੱਜ ਨਹੀਂ ਕਰਨਾ। ਐ ਕੈਮਰਾਮੈਨ ਚੇਂਜ ਹੈ ਜੀ ਅੱਜ। ਵੈਸੇ ਇਦਾਂ ਇਦਾਂ ਖੁੱਲੇ ਖੁੱਲੇ ਯਾਰ ਐ ਮੈਂ ਤਾਂ ਪੂਰਾ ਹੁੰਦੇ ਨਹੀਂ, ਮੈਂ ਤਾਂ ਇੰਨਾ ਹੀ ਹੋਣਾ।
ਹਮ
ਹੁਣ ਸਾਰਿਆਂ ਨੂੰ ਅੱਧੇ ਨੂੰ ਤਾਂ ਐਂ ਲੱਗਦਾ ਵੀ ਜੱਸ ਇੰਨਾ ਕਿ ਸਾਡਾ ਹਿੱਸਾ ਹੈ ਹੀ ਨਹੀਂ ਗਣੀ, ਹੈਨਾ। ਲਓ ਹੁਣ ਆਪਾਂ ਪੂਰੇ
ਨਹੀਂ ਨਹੀਂ, ਏਦਾਂ ਕੋਈ ਨਹੀਂ ਹੈਗਾ ਤੁਹਾਨੂੰ ਕਹਿੰਦਾ।
ਹੁਣ ਆਪਾਂ ਪੂਰੇ ਦੱਸਦੇ ਆ ਇੱਥੋਂ। ਸਹੀ ਗੱਲ ਆ, ਆਪਦੇ ਆਪਦੇ ਸੂਟ ਦਿਖਾਈ ਜਾਂਦੀ ਰਹਿੰਦੀ ਆ ਤੇ ਮੇਰੇ ਮੇਰੇ ਜਿਹੜੇ ਪੈਰਾਂ 'ਚ ਬੂਟ ਪਾਏ ਕਦੇ ਉਹ ਵੀ ਨਹੀਂ ਜ਼ਿੰਦਗੀ ਦੇ ਸੀ, ਹਜੇ ਵੀ ਨਹੀਂ ਦੇ।
ਹਮ ਨੋ, ਦਿਖਾ ਦਿਓ।
ਤੇ ਆਹ ਵੇਖ ਲੈ, ਹੁਣ ਆਉਂਦਾ ਪੂਰਾ ਮੁੰਡਾ ਘੈਂਟ।
ਠੀਕ ਆ, ਆ ਗਏ ਵਿੱਚ ਪੂਰੇ।
ਹਾਂ, ਆ ਗਿਆ ਆ ਗਿਆ ਪੂਰੇ। ਸੋ ਗੁਰਦੁਆਰਾ ਸਾਹਿਬ ਜਾ ਰਹੇ ਆ ਜੀ ਤੇ ਕੱਲ ਐਸ਼ ਹੋ ਗਈ ਸੀ ਥੋੜੀ।
ਚਲੋ ਅਸੀਂ ਕਿਹਾ ਮੱਥਾ ਟੇਕ ਕੇ ਆਈਏ। ਚਲੋ ਬਾਬਾ ਜੀ ਪਾਠ ਪੜ੍ਹੀ ਜਾਂਦੇ ਆ, ਤੁਹਾਨੂੰ ਸ਼ਾਇਦ ਆਵਾਜ਼ਾਂ ਸੁਣਦੀਆਂ ਹੀ ਹੋਣਗੀਆਂ ਉਹਨਾਂ ਦੀਆਂ ਵਿੱਚ।
ਹੂੰ
ਫਿਰ ਇਸ ਤੋਂ ਬਾਅਦ ਅਸੀਂ ਐਸ਼ ਨੂੰ ਲੈਣ ਜਾਣਾ ਸਕੂਲ। ਮੈਂ ਨਹੀਂ ਜਾਊਂਗੀ, ਜੱਸ ਜਾਣਗੇ।
ਅਸੀਂ ਨਹੀਂ। ਸੋ ਜੱਸ ਉਹ ਘੜੀ ਆ ਵੀ ਜੇ ਉਹ ਕੁੰਡਾ ਵੀ ਜਿੱਧਰ ਮਰਜ਼ੀ ਇੱਧਰੋਂ ਕੱਢਿਆ ਉੱਧਰ ਫਸਾਤਾ, ਉੱਧਰੋਂ ਕੱਢਿਆ ਉੱਧਰ ਫਸਾਤਾ, ਜਾਣੀ ਕਿ ਮੇਰੇ ਸਿਰ ਤੇ ਤਲਵਾਰ ਲਟਕੀ ਜਾਣੀ ਰਹਿਣੀ ਆ, ਚਾਹੇ ਚਾਹੇ ਡੈਡੀ ਦਾ ਕੰਮ ਹੋਵੇ, ਚਾਹੇ ਮੰਮੀ ਦਾ ਕੰਮ ਹੋਵੇ, ਮਨਪ੍ਰੀਤ ਦਾ ਹੋਵੇ, ਐਸ਼ ਦਾ ਹੋਵੇ। ਸੋ ਮੈਂ ਇੱਕ
ਸਾਰੇ ਕੰਮ ਕਰਨੇ ਹੀ ਪੈਣੇ ਨੇ, ਜ਼ਿੰਮੇਵਾਰੀਆਂ ਚੱਕਣੀਆਂ ਹੀ ਪੈਣੀਆਂ ਨੇ ਘਰ ਦੀਆਂ ਸਾਰੀਆਂ।
ਕਿਉਂਕਿ ਮੈਂ ਵਿਆਹਿਆ ਗਿਆ, ਠੀਕ ਆ, ਵਿਆਹਿਆ ਤੇ ਗਿਆ, ਸਹੀ ਹੈ ਨਾ, ਠੀਕ ਹੈ ਨਾ, ਸਾਰਿਆਂ ਵੱਲੋਂ ਹੀ ਗਿਆ।
ਵਿਆਹ ਤੇ ਗਿਆ, ਹੁਣ ਇਹ ਗਏ ਬਸ।
ਇਹ ਕਹਿਣ ਲੱਗੇ ਆਹ ਕੰਮ ਕਰਕੇ ਜਾ, ਉਹ ਵੀ ਕੰਮ ਕਰੇ ਆ ਜਾ ਜਾ ਸਾਂਝ ਲਾਂਗੇ ਤੇ ਗਿਆ।
ਤੇ ਕੰਮ ਤਾਂ ਤੁਹਾਨੂੰ ਕਰਨਾ ਹੀ ਪੈਣਾ, ਕੰਮ ਤੋਂ ਬਿਨਾ ਕਿਸੇ ਦੀ ਕੋਈ ਲਾਈਫ ਨਹੀਂ ਇੱਥੇ ਹੈਗੀ।
ਸਹੀ ਗੱਲ ਆ। ਬਾ ਬਾਪੂ ਬਾਪੂ ਕਹਿੰਦੇ ਸੀ, ਬੜੇ ਸਕਾਲੇ ਰਹਿੰਦੇ ਸੀ, ਸਹੀ ਹੈ ਨਾ? ਹੂੰ ਹੂੰ ਸਵੇਰੇ
ਸਹੀ ਹੈ, ਸਹੀ ਆ। ਜਦੋਂ ਮੈਰਿਜ ਹੋਈ ਹੋਈ ਸੀ ਨਾ, ਉਦੋਂ ਜਸ ਕੰਮ ਨਹੀਂ ਕਰਦੇ ਸੀਗੇ, ਉਦੋਂ ਬਾਪੂ ਦੇ ਸਿਰ ਤੇ ਐਸ਼ ਕਰਦੇ ਸੀਗੇ। ਮੁੜ ਕੇ ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਪੈ ਗਈਆਂ, ਟੈਨਸ਼ਨਾਂ ਪੈ ਗਈਆਂ, ਵੱਧ ਗਈਆਂ,
ਹੁਣ ਬਾਪੂ ਹੁਣ ਬਾਪੂ ਸਾਡੇ ਸਿਰ ਤੇ ਐਸ਼ ਕਰਦਾ। ਸੋ ਐਂ ਹੋਣਾ ਚਾਹੀਦਾ, ਸੋ ਐਂ ਹੋਣਾ ਚਾਹੀਦਾ, ਬਾਪੂ ਦੇ ਸਿਰ ਤੇ ਵੀ ਐਸ਼ ਕਰਨੀ ਚਾਹੀਦੀ ਆ।
ਹੁਣ ਚੇਂਜ ਹੋ ਗਿਆ।
ਬਾਪੂ ਨੂੰ ਕਦੋਂ ਬਾਪੂ ਨੂੰ ਰਗੜ ਕੇ ਫੋੜੇ ਤੇ ਲਾਉਣਾ। ਹੁਣ ਜਿੱਦਾਂ ਹੁਣ ਆਪਣੀ ਐਸ਼ ਆਪਣੇ ਸਿਰ ਤੇ ਐਸ਼ ਕਰਦੀ ਹੈ ਨਾ, ਜੋ ਜਿੰਨਾ ਚਿਰ ਹਰੇਕ ਦਾ ਟਾਈਮ ਹੁੰਦਾ ਹਨਾ, ਤੇ ਹੁਣ ਫਿਰ ਮਾਂ ਪਿਓ ਐਸ਼ ਕਰਦਾ ਆਪਣੇ ਤੇ ਹਨਾ, ਸਹੀ ਹੈ ਨਾ?
ਹਮ
ਓਕੇ, ਸੋ ਸਾਰੇ ਜਾਣੇ ਬਈ ਯਾਰ ਦਾ ਕੱਢ ਲੈਣ ਦੇ ਮੈਨੂੰ, ਸੌਰੀ ਯਾਰ ਦਾ ਆਪਾਂ ਲਾਉਂਦੇ ਨਹੀਂ, ਮਜ਼ਾਕ ਕਰਦੇ ਆ।
ਸਹੀ ਹੈ, ਸਹੀ ਆ।
ਤੇ ਸਾਰੇ ਜਾਣੇ ਬਈ ਇੰਜੋਏ ਕਰਿਆ ਕਰੋ ਲਾਈਫ ਨੂੰ ਆਪਦੀ ਨੂੰ। ਸੋ ਵਿਆਹ ਦਾ ਪਤਾ ਨਹੀਂ ਕਦੋਂ ਤੁਹਾਡੇ ਘਰ ਦੇ ਕਰ ਦੇਣ, ਤੇ ਉਦੋਂ ਬਾਅਦ ਤਾਂ ਫਿਰ ਬਈ ਫਿਰ ਫਿਰ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਆਪਦੇ ਆਪ ਨੂੰ ਕਿ ਤੁਸੀਂ ਖੁਸ਼ ਆ ਜਾਂ ਉਦਾਸ ਆ ਜਾਂ ਕਿਵੇਂ ਆ, ਸਾਰਾ ਕੁਝ ਮਿਕਸ ਜਿਹਾ ਹੋ ਜਾਣਾ ਹੈਂ, ਸਹੀ ਹੈ ਨਾ?
ਟੈਨਸ਼ਨ।
ਇਹ ਫਿਰ ਮਿਕਸ ਹੋ ਜਾਂਦਾ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਔਲਿਆਂ ਦਾ ਅਚਾਰ, ਡੇਲਿਆਂ ਦਾ ਅਚਾਰ, ਘਟਾਊਂ ਦਾ ਅਚਾਰ, ਇਹ ਸਾਰੇ ਅਚਾਰ ਵਿਆਹ ਵਾਲੇ ਬੰਧਨ ਵਿੱਚ ਬੰਨ੍ਹ ਕੇ ਤਿਆਰ ਹੋਏ ਨੇ ਹਨਾ। ਫਿਰ ਹੋਕਾ ਹੀ ਚੇਂਜ ਹੋਣਾ ਥੋੜ੍ਹਾ ਜਿਹਾ। ਸੋ ਜੇ ਮਿਕਸ ਅਚਾਰ ਪਾ ਦੇਣੇ ਨੇ ਆਪਾਂ, ਕਦੇ ਮਿਰਚ ਆ ਗਈ, ਕਦੇ ਘਟਿਆਊ ਆ ਗਿਆ, ਕਦੇ ਡੇਲਾ ਆ ਗਿਆ, ਕਦੇ ਅੰਬ ਦਾ ਅਚਾਰ ਆ ਗਿਆ, ਕਦੇ ਮਿਰਚ ਦਾ ਆ ਗਿਆ। ਸੋ ਆਈ ਆ ਸਵੇਰੇ ਸਵੇਰੇ
ਹੁਣ ਇੱਥੇ ਟਾਈਮ ਵੇਸਟ ਕਰੀ ਜਾਂਦੇ ਹੋ, ਫਿਰ ਹਜੇ ਕਹਿਣਾ ਸੀਗਾ ਮੇਰੀ ਕੁੜੀ ਉੱਥੇ ਲੇਟ ਹੋਈ ਜਾਂਦੀ ਆ, ਹੁਣ ਨਹੀਂ ਲੇਟ ਹੁੰਦੀ।
ਹੁਣ ਤਵਾ ਲੱਗਦਾ ਨਾ ਨਿਕਲ ਚੱਲੀ, ਸਹੀ ਹੈ ਨਾ? ਸੋ ਸਵੇਰੇ ਸਵੇਰੇ ਬੰਦੇ ਨੂੰ ਉੱਠਣ ਸਾਰ ਪਤਾ ਲੱਗਦਾ, ਡੱਬੇ 'ਚ ਹੱਥ ਪਾਇਆ, ਸੁੱਤੇ ਪਏ ਨੇ, ਪਤਾ ਨਹੀਂ ਵੀ ਕਿਹੜਾ ਘਟਾਊਂ ਦਾ ਅਚਾਰ ਨਿਕਲਣਾ ਕਿ ਡੇਲਿਆਂ ਦਾ ਅਚਾਰ ਨਿਕਲਣਾ ਕਿ ਮਿਰਚ ਨਿਕਲਣੀ ਆ। ਸੋ ਮੁੱਕ ਦੀ ਗੱਲ ਇਹ ਵੀ ਪਤਾ ਨਹੀਂ ਘਰ ਵਾਲੀ ਨੇ ਕਿਹੜਾ ਸੁਨੇਹਾ ਦੇ ਦੇਣਾ ਵੀ ਅੱਜ ਆਹ ਕਰਨਾ ਫਲਾਨਾ ਹਨਾ। ਸਹੀ ਆ। ਆਹ ਸੂਟ ਦੀ ਬੜੀ ਡਿਮਾਂਡ ਕੀਤੀ ਸੀ ਬਈ, ਅੱਜ ਪਾ ਲਿਆ ਵੀ ਆਪ ਤਾਂ ਰੱਖੀ ਬੈਠੀ ਆ। ਅਦਰ ਬਾਪੂ ਵੀ ਆ ਗਿਆ, ਬਾਪੂ ਗਿਆ ਵੇ ਗਾਲਾਂ ਕੱਢ ਕੇ ਆ ਸਾਨੂੰ। ਆਹ ਵੇ ਬਾਪੂ ਖਿਜਿਆ ਹੀ ਆਉਂਦਾ ਹਜੇ ਵੀ, ਨਾ ਹੀ ਬੁਲਾਈਏ। ਛਿੜ ਗਈ, ਅੱਕਿਆ ਆਉਂਦਾ। ਕਿਵੇਂ ਬਾਪੂ,
ਠੀਕ ਹੈ।
ਤੂੰ ਆਵਾਜ਼ਾਂ ਮਾਰੀਆਂ ਤੇ ਸਾਨੂੰ ਤਾਂ ਸੁਣੀਆਂ ਨਹੀਂ ਉੱਧਰ।
ਤੈਨੂੰ ਮੈਂ ਤੁਹਾਡੇ ਕੋਲੋਂ ਆਇਆ ਆਟਾ ਰੱਖਣਾ ਉੱਤੇ ਤੇ
ਮੈਨੂੰ ਨਹੀਂ ਸੁਣੀਆਂ, ਮੈਂ ਤਾਂ ਨਾ ਤੂੰ ਮੈਨੂੰ ਕਿਹਾ ਇਹ ਕਿਹਾ ਸੀਗਾ।
ਕਹਿ ਤੁਮੇ ਉੱਥੋਂ ਆਟਾ ਆਟਾ ਰੱਖਣਾ ਮੈਂ।
ਠੀਕ ਆ, ਲੈ ਫਿਰ ਬਾਪੂ ਵੀ ਦਰਵਾਜ਼ਾ ਮਾਰੀ ਜਾਂਦਾ ਸੀ, ਸਾਨੂੰ ਪਤਾ ਨਹੀਂ ਲੱਗਾ। ਚੱਲ ਗਏ ਫਿਰ।
ਚਲੋ,
ਹੂੰ ਹੂੰ ਚਲੋ ਫਿਰ।
ਉਹ ਆਟਾ ਜਿਹਾ ਉਤਾਰ ਦੂੰ, ਬਾਈਕ ਤੇ ਜਾਣਾ।
ਹੂੰ ਆਵੇ ਆਵੇ ਇੱਧਰ ਆ ਖੜਾ ਆਪਣਾ ਇੱਧਰ ਵਾਲਾ। ਸੋ ਚੱਲ ਗਏ ਫਿਰ, ਆਓ। ਗੁਰਦੁਆਰਾ ਸਾਹਿਬ ਹਾਜ਼ਰੀ ਲਵਾਉਣ ਤੋਂ ਬਾਅਦ ਆਪਾਂ ਚੱਲੇ ਹੁਣ ਮੋਗੇ ਨੂੰ। ਤੁਹਾਨੂੰ ਪਤਾ ਹੈ ਕੱਲ ਐਸ਼ ਥੋੜ੍ਹੀ ਜਿਹੀ ਬਿਮਾਰ ਸੀਗੀ ਜ਼ਿਆਦੇ, ਤੇ ਅੱਜ ਉਹਦਾ ਪੇਪਰ ਸੀਗਾ, ਤੇ ਪੇਪਰ ਉਹਦਾ ਹੋ ਗਿਆ ਹੋਊਗਾ, ਵੈਨ ਨੇ ਲੇਟ ਹੋਣਾ, ਪਹਿਲਾਂ ਉਹਨੂੰ ਲੈ ਕੇ ਆਉਣਾ ਸਕੂਲੋਂ, ਤੇ ਵਿਚਾਰੀ ਵੇਟ ਕਰਦੀ ਹੋਊਗੀ ਅੱਧਾ ਘੰਟਾ, ਸਾਨੂੰ ਅੱਧਾ ਪੌਣਾ ਘੰਟਾ ਵੱਧ ਹੀ ਲੱਗ ਗਿਆ, ਉਹ ਵਿਚਾਰੀ ਉਡੀਕਦੀ ਹੋਣੀ ਆ। ਤੇ ਅੱਜ ਚੱਲੇ ਆ ਬਾਈਕ ਤੇ, ਜਿਹੜਾ ਬਾਈਕ ਤੇ ਜਾਣ ਦਾ ਨਜ਼ਾਰਾ ਉਹ ਵੱਖਰਾ ਹੀ ਹੈਗਾ ਵਾ। ਤੇ ਜਿਹੜਾ ਮੋਟਰਸਾਈਕਲ ਦਾ ਮਾਹੌਲ ਆ ਉਹ ਇੱਕ ਤਰ੍ਹਾਂ ਦਾ ਵੱਖਰਾ ਹੀ ਹੁੰਦਾ। ਗੱਡੀ ਆ 'ਚ ਉਹ ਫੀਲਿੰਗ ਕਦੇ ਨਹੀਂ ਆ ਸਕਦੀ ਜਿਹੜੀ ਆਪਾਂ ਨੂੰ ਮੋਟਰਸਾਈਕਲਾਂ ਸਾਈਕਲਾਂ ਤੇ ਆ ਸਕਦੀ ਹੈ। ਜਿੱਡੀ ਮਰਜ਼ੀ ਮਹਿੰਗੀ ਗੱਡੀ ਲੈ ਲਈਏ ਆਪਾਂ, ਪਰ ਜਿਹੜੀ ਉਹ ਫੀਲਿੰਗ ਆ ਜਿਹੜੀ ਮੋਟਰਸਾਈਕਲ ਵਾਲੀ ਆ ਕਿ ਠੰਡੀ ਠੰਡੀ ਹਵਾ ਟੱਚ ਕਰਕੇ ਲੰਘਦੀ ਆ ਆਪਦੇ ਆਪ ਨੂੰ, ਹਨਾ, ਤੇ ਵਧੀਆ ਲੱਗਦਾ। ਤੇ ਮੋਟਰਸਾਈਕਲ ਉੱਤੇ ਕੰਮ ਜਲਦੀ ਬਹੁਤ ਹੋ ਜਾਂਦੇ, ਗੱਡੀ ਨੂੰ ਲੰਘਣ ਵਾਸਤੇ ਬਹੁਤ ਟਾਈਮ ਲੱਗ ਜਾਂਦਾ। ਮੋਟਰਸਾਈਕਲ ਜਿਹੜਾ ਕੰਮ ਆਪਾਂ ਘੰਟੇ 'ਚ ਕਰਨਾ, ਮੋਟਰਸਾਈਕਲ ਤੇ ਪੰਜਾਂ ਮਿੰਟਾਂ 'ਚ ਕਰਕੇ ਆਪਾਂ ਵਾਪਸ ਆ ਸਕਦੇ ਆ। ਤੇ ਰਾਤ ਮੀਂਹ ਕਾਫੀ ਪੈ ਗਿਆ, ਬਹੁਤ ਜ਼ਿਆਦਾ ਸੀਗਾ ਮੀਂਹ ਆਪਣੇ। ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿੰਨਾ ਕੁ ਮੀਂਹ ਪਿਆ ਆਪਣੇ ਉੱਥੇ। ਤੇ ਆਪਾਂ ਹੁਣ ਐਸ਼ ਨੂੰ ਲੈ ਲਈਏ ਨਾਲ ਤੇ ਫਿਰ ਆਪਾਂ ਕਰਦੇ ਹਾਂ ਕੰਟੀਨਿਊ, ਉਡੀਕੀ ਜਾਂਦੀ ਹੋਣੀ ਆ। ਅੱਜ ਚੱਲਦੇ ਆ ਫਿਰ ਆਪਾਂ ਮੋਗੇ ਨੂੰ। ਹੈਲੋ, ਲਓ ਵੀ ਐਸ਼ ਪੁੱਤ ਸਾਡਾ ਆ ਗਿਆ। ਤੇ ਐਸ਼ ਹੂੰ ਕੀ ਖਾਣਾ ਹੁਣ, ਕੀ ਪੈਕ ਕਰਾਉਣਾ ਹੈ ਆਪਾਂ? ਹੁਣ ਆਪਾਂ ਪੈਕ ਕਰਾਉਣਾ ਹੈ ਨਿਊਡਲ। ਮੋਗੇ ਆਏ ਆ ਆਪਾਂ ਸ਼ਰਮਾ ਸਵੀਟ ਵਾਲਿਆਂ ਦੇ, ਹਨਾ? ਹੈ ਨਾ ਐਸ਼? ਹੈ ਨਾ ਐਸ਼? ਆਹ ਪਹਿਲਾਂ ਹੀ ਚੱਕ ਲਈ ਇਹ ਚੀਜ਼, ਅੱਗੇ ਤੂੰ ਹਟਦੀ ਨਹੀਂ ਬਾਹਰਲਾ ਸਮਾਨ ਖਾ ਖਾ ਇਦਾਂ ਹੋਇਆ ਹੋਇਆ। ਚਾਕਲੇਟਾਂ ਪਹਿਲਾਂ ਹੀ ਲੈ ਲਈਆਂ ਆਪਦੀਆਂ। ਸਹੀ ਹੋ ਕੇ ਬੈਠ ਜਾਓ। ਹੂੰ ਹੋਰ ਕੀ ਲੈ ਕੇ ਜਾਣਾ ਆਪਾਂ ਇੱਥੋਂ? ਕੀ ਲੈ ਕੇ ਜਾਣਾ ਆਪਾਂ ਹੋਰ ਪੁੱਤ? ਹੈ ਚਿੜੀਆਂ ਕਿਹੜੇ ਕਲਰ ਦੀਆਂ? ਗ੍ਰੀਨ ਵਾਲੀਆਂ,
ਨਹੀਂ, ਰੰਗ ਬਰੰਗੀ।
ਰੰਗ ਬਰੰਗੀਆਂ। ਤੂੰ ਗਾਲਾਂ ਤੂੰ ਮੇਰੇ ਵੀ ਗਾਲਾਂ ਪਾਉਣੀਆਂ ਘਰੋਂ, ਚੰਗਾ? ਹਾਂ, ਤੂੰ ਮੇਰੇ ਨਾਲ ਮੇਰੇ ਮੇਰੇ ਵੀ ਗਾਲਾਂ ਪਵਾ ਦਿਆ ਕਰ ਨਾਲ ਹੀ। ਹਾਂਜੀ ਦੋਸਤੋ, ਅਸੀਂ ਆਏ ਹੋਏ ਹਾਂ ਨੇਚਰ ਜ਼ੋਨ ਮੋਗੇ, ਬਾਈ ਸਿੰਘ ਸਾਹਿਬ ਦੀ ਇੱਕ ਸ਼ਾਪ ਆ। ਤੇ ਇੱਥੇ ਜਿਹਦੀ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਗੱਲ ਕੀਤੀ ਸੀ ਕਿ ਇੱਥੇ ਬਹੁਤ ਰੰਗ ਬਰੰਗੇ ਪਰਿੰਦੇ, ਰੰਗ ਬਰੰਗੀਆਂ ਫਿਸ਼, ਹਰੇਕ ਤਰ੍ਹਾਂ ਦਾ ਪੰਛੀ ਅਵੇਲੇਬਲ ਆ, ਜਿਹੜਾ ਮੇਰੇ ਤੇ ਐਸ਼ ਦਾ ਦੋਨਾਂ ਦਾ ਫੇਵਰੇਟ ਆ। ਸੋ ਐਸ਼ ਨੂੰ ਐਸ਼ ਵਾਹਵਾ ਦਿਨਾਂ ਦੀ ਕਹੀ ਜਾਂਦੀ ਆ ਆਪਾਂ ਰੰਗ ਬਰੰਗੀਆਂ ਚਿੜੀਆਂ ਵੇਖ ਕੇ ਆਉਣੀਆਂ। ਸੋ ਤੁਹਾਨੂੰ ਪਹਿਲਾਂ ਦਿਖਾਉਣੇ ਆ ਆਪਾਂ ਵੀ ਕੀ ਕੀ ਸਮਾਨ ਇੱਥੇ ਮਿਲਦਾ, ਫਿਰ ਬਾਈ ਨਾਲ ਮਿਲਾਉਣੇ ਤੁਹਾਨੂੰ, ਠੀਕ ਹੈ ਜੀ। ਲਓ ਜੀ, ਪਹਿਲਾਂ ਤਾਂ ਫਿਸ਼ ਦੇਖੋ ਤੁਸੀਂ ਕਿ ਕਿੰਨੀ ਵੈਰਾਈਟੀ ਆ ਫਿਸ਼ ਦੀ। ਆਹ ਫਿਸ਼ ਦੇਖੋ ਤੁਸੀਂ ਕਿੰਨੀਆਂ ਜ਼ਿਆਦਾ ਛੋਟੀਆਂ ਨੇ, ਇਹ ਕਿੰਨੀਆਂ ਜ਼ਿਆਦਾ ਛੋਟੀਆਂ ਛੋਟੀਆਂ ਬਰੀਕ ਬਰੀਕ ਜਮਾਂ ਹੀ। ਐਸ਼ ਤੇਰੇ ਜਿੱਡੀਆਂ ਨੇ ਜਮਾਂ ਹੀ ਹੈ ਐਸ਼, ਜਮਾਂ ਹੀ ਤੇਰੇ ਜਿੱਡੀਆਂ ਨਾ। ਤੈਨੂੰ ਵਿੱਚ ਹੀ ਛੱਡ ਦਈਏ, ਨਾਲ ਹੀ ਰਲ ਜਾ ਇਹਨਾਂ ਦੇ। ਹੈ ਹੂੰ ਆਹ ਵੈਰਾਈਟੀ ਹੋਰ ਆ ਗਈ ਆ, ਆਹ ਚੀਜ਼ ਹੋਰ ਆ ਗਈ ਆ।
ਇੱਥੇ ਵੀ ਛੋਟੀ।
ਹਾਂ, ਇਹ ਛੋਟੀਆਂ ਆਹ ਚੀਜ਼ਾਂ ਹੋਰ ਆ ਗਈਆਂ ਵੀ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ ਇਹ।
ਇਹਨਾਂ ਦੇ ਸਾਥ।
ਵਾਓ, ਹਾਂ ਬਹੁਤ ਸੋਹਣੀ ਲੱਗਦੀ ਹੈ ਨਾ ਬਲੈਕ ਵਾਲੀ। ਹੂੰ ਲਓ ਜੀ, ਪੰਛੀ ਕਿੰਨੇ ਜ਼ਿਆਦਾ ਸੋਹਣੇ ਲੱਗਦੇ ਨੇ। ਸੋ ਸਭ ਤੋਂ ਸ਼ਰਾਰਤੀ ਜਿਹੜੇ ਹੁੰਦੇ ਆ ਲਵ ਬਰਡ ਹੁੰਦੇ ਆ ਜੀ, ਜਿਹੜੇ ਮੇਰੇ ਫੇਵਰੇਟ ਨੇ। ਇਹ ਸਭ ਤੋਂ ਜ਼ਿਆਦਾ ਸ਼ਰਾਰਤੀ ਹੁੰਦੇ, ਇਹਨੂੰ ਆਪਾਂ ਕਿਸੇ ਵਿੱਚ ਮਿਕਸ ਕਰਕੇ ਨਹੀਂ ਰੱਖ ਸਕਦੇਗੇ ਤੇ ਇਹ ਆਪਾਂ ਨੂੰ ਇਕੱਲੇ ਅਲੱਗ ਹੀ ਰੱਖਣੇ ਪੈਂਦੇ ਆ। ਇਹ ਬਹੁਤ ਜ਼ਿਆਦਾ ਸ਼ਰਾਰਤੀ ਹੁੰਦੇ ਨੇ। ਸੋ ਜਿਹੜੀਆਂ ਆਪਾਂ ਪਹਿਲਾਂ ਤੁਸੀਂ ਵੀਡੀਓ 'ਚ ਦੇਖਦੇ ਹੁੰਦੇ, ਆਪਣੇ ਕੋਲ ਬੱਜੀਸ ਬਰਡ ਹੁੰਦੀਆਂ ਸੀ, ਆਹ ਵਾਲੀਆਂ ਚਿੜੀਆਂ ਹੁੰਦੀਆਂ ਨੇ, ਇਹ ਵੀ ਬਹੁਤ ਜ਼ਿਆਦਾ ਬਰੀਡਿੰਗ ਕਰਦੀਆਂ ਨੇ। ਸੋ ਆਹ ਘੁੱਗੀਆਂ ਦਾ ਜੋੜਾ। ਸੋ ਕਿਸੇ ਵੀ ਪੰਛੀ ਨੂੰ ਜਿਹੜਾ ਇੰਡੀਆ ਦਾ ਉਹਨੂੰ ਕੈਦ ਕਰਨਾ ਲੀਗਲ ਨਹੀਂ ਹੈਗਾ ਗਾ। ਸੋ ਇਹ ਜਿਹੜੇ ਹੈਗੇ ਆ ਸਾਰੀਆਂ ਬਾਹਰਲੀਆਂ ਕੰਟਰੀਆਂ ਦੇ ਨੇ। ਆ ਜਿਵੇਂ ਕਾਕਟੇਲ ਹੋ ਗਏ, ਆ ਜਾਵਾ ਫਿੰਚ ਹੋ ਗਈਆਂ, ਤੇ ਤੁਸੀਂ ਦੇਖ ਸਕਦੇ ਹੋ। ਹੂੰ ਇਹਦੇ ਕਲਰ ਕੀਤੇ ਆ, ਚੂਚੇ ਆ ਇਹ, ਇਹ ਚੂਚੇ ਆ, ਕਲਰ ਕੀਤੇ ਹੋਏ ਆ। ਕਿੰਨੇ ਸੋਹਣੇ ਦਾ ਦੇ ਕਲਰ ਕੀਤੇ ਹੋਏ ਆ ਨਾ। ਹੈ ਇਹ ਵੀ ਲੈਣਾ ਹੈ? ਚੱਲ ਲੈ ਚੱਲਦੇ ਆ ਫਿਰ, ਇਹ ਤਾਂ ਲੈ ਲੈਨੇ ਆਪਾਂ। ਕਬੂਤਰਾਂ 'ਚ ਰੱਖ ਲਾਂਗੇ ਆਪਾਂ, ਹਨਾ ਹਨਾ ਕਬੂਤਰਾਂ ਦੇ ਵਿੱਚ ਹੀ ਰੱਖ ਲਾਂਗੇ।
ਪਾਪੀ ਵਾਲੇ ਪਿੰਜਰੇ ਚ।
ਹੈ ਗੋਪੀ ਵਾਲੇ 'ਚ ਉਹ ਜਬ ਉਹ ਰੱਖਾਂਗੇ ਨਾ ਦੂਜੀਆਂ। ਤੇ ਆਹ ਦੇਖੋ ਵਾਈਟ ਪੋਪੀ,
ਇਹ ਮੈਂ ਜੀ ਦੁਕਾਨ ਤੇ ਬਾਰਾਂ ਤੇਰਾਂ ਸੌ ਦਾ ਜਾਂਦਾ ਸੀ ਦੋ ਹਜ਼ਾਰ
ਪਾਪੀ ਆ।
ਜਿਹਦਾ ਫੋਟੋ ਖਿਚਾਉਣੀ ਹੁੰਦੀ ਇਦਾਂ ਪਏ ਨੇ ਉਹ।
ਰੈਡੀ ਨੰਬਰ ਤੋਂ ਆਪਦੇ ਫੁੱਟ ਉਹਦੇ ਥੱਲੇ ਇੱਕ ਢਾਈ ਫੁੱਟ ਦਾ ਤਿੰਨ ਨੰਬਰ ਤਿੰਨ ਨੰਬਰ ਜਿੱਦਾਂ ਦਾ, ਪਰ ਉਹ ਤਿੰਨ ਨੰਬਰ ਜਿਹੜਾ ਤਿੰਨ ਨੰਬਰ ਦੀ ਬਰਾਬਰ ਥੋੜਾ ਜਿਹਾ ਉੱਚਾ ਘੱਟ ਹੁੰਦਾ ਵਾ, ਲੰਬਾ ਹੈਗਾ ਪੂਰਾ ਢਾਈ ਫੁੱਟ ਦਾ ਦਾ ਪੂਰਾ।
ਹੈਲੋ ਹੈਲੋ ਹੈ
ਮੈਂ ਦੋ
ਲਓ। ਹੂੰ ਹਾਂਜੀ ਦੋਸਤੋ, ਆਪਾਂ ਸਰਦਾਰ ਸਾਹਿਬ ਕੋਲੇ ਗਏ ਸੀਗੇ। ਸਤਿ ਸ਼੍ਰੀ ਅਕਾਲ ਜੀ ਬਾਈ ਜੀ ਪਹਿਲਾਂ ਤਾਂ।
ਠੀਕ ਹੈ ਬਾਈ ਜੀ,
ਤੇ ਇਹਨਾਂ ਕੋਲੋਂ ਆਪਾਂ ਐਸ਼ ਨੇ ਤਾਂ ਆਹ ਚੀਜ਼ਾਂ ਪਸੰਦ ਕਰ ਲਈਆਂ, ਘਰੇ ਜਾ ਕੇ ਦਿਖਾਵਾਂਗੇ। ਰੰਗ ਬਰੰਗੇ ਚੂਚੇ ਲੈ ਲਏ ਐਸ਼ ਨੇ। ਸੋ ਬਾਈ ਜੀ ਆਪਣੀ ਵੀਡੀਓ ਦੇਖ ਕੇ ਜੇ ਕੋਈ ਆਇਆ ਤਾਂ ਵੱਧ ਤੋਂ ਵੱਧ ਮਾਣ ਤਾਨ ਉਹਨਾਂ ਦਾ ਕਰ ਦਿਓ, ਠੀਕ ਹੈ ਜੀ, ਹਨਾ।
ਓਕੇ।
ਸੋ ਬਾਈ ਹੁਣਾਂ ਕੋਲੋਂ ਹਰੇਕ ਬਰੀਡ ਮਿਲਦੀ ਹੈ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਮੱਛੀਆਂ ਦੀਆਂ ਤਾਂ ਬਹੁਤ ਜ਼ਿਆਦਾ ਵੈਰਾਈਟੀਆਂ ਨੇ, ਕਾਕਟੇਲ, ਲਵ ਬਰਡ। ਤੁਸੀਂ ਦੱਸ ਦਿਓ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਹੁੰਦੀਆਂ ਨੇ ਬਾਈ ਜੀ ਆਪਣੇ ਕੋਲੇ?
ਆਪਣੇ ਕੋਲ ਜੀ ਕਾਕਟੇਲ ਹੁੰਦੇ ਆ, ਲਵ ਬਰਡਸ, budgie, zebra finch, jumbo finch, Java finch, diamond dove, ਰੰਗਦਾਰ ਚੂਚੇ, ਗਿਨੀ ਪਿਗ, ਰੈਬਿਟ, ਕਬੂਤਰ ਹਰ ਤਰ੍ਹਾਂ ਦੇ।
ਜੀ ਜੀ ਹੂੰ ਜੀ ਪੱਪੀਸ ਆਹ ਜਿਹੜੇ ਕਿੰਨੇ ਕਿੰਨੇ ਪਿਆਰੇ ਆ ਸੁੱਤੇ ਪਏ ਆ, ਵਾਈਟ ਜਿਹੜੇ ਸੁੱਤੇ ਪਏ ਜਾਂ ਫੋਟੋ ਖਿਚਾਉਣੀ ਹੁੰਦੀ ਉਹਨਾਂ ਨੇ, ਹਨਾ।
ਇਸ ਤੋਂ ਇਲਾਵਾ ਪੱਪੀਜ਼ ਵੀ ਹੁੰਦੇ ਆ ਜੀ।
ਠੀਕ ਆ। ਸੋ ਬਾਈ ਜੀ ਨੰਬਰ ਵੀ ਬੋਲ ਦਿਓ ਆਪਦਾ, ਜੇ ਤੁਹਾਨੂੰ ਕੰਟੈਕਟ ਕਿਵੇਂ ਕਰਨਾ ਚਾਹੁੰਦਾ ਹੋਵੇ ਤਾਂ।
ਆਪਣਾ ਨੰਬਰ ਹੈਗਾ ਜੀ double nine one five double four eight seven eight nine, ਨੜਿਨਵੇਂ ਇੱਕ ਚੁਰੰਜਾ ਅੜਤਾਲੀ ਸੱਤ ਉਣਾਨਵੇਂ।
ਠੀਕ ਆ ਬਾਈ ਜੀ, ਸੇਵ ਕਰ ਲਿਓ
ਆਪਣਾ ਐਡਰੈਸ ਹੈਗਾ ਜੀ ਨੀਅਰ ਦੇਵ ਹੋਟਲ, ਮੋਗਾ।
ਜੀ। ਮੇਨ ਬਾਜ਼ਾਰ 'ਚ ਤੁਸੀਂ ਆਓਗੇ, ਸਿੱਧਾ ਅੱਗੇ ਆ ਜਾਓਗੇ, ਅੱਗੇ ਜਾ ਕੇ ਬਾਈ ਹੁਣੀ ਆ ਜਾਂਦੇ। ਕਾਲ ਤੁਸੀਂ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਵੀ ਆ ਰਿਹਾ, ਤੁਸੀਂ ਸਾਰੇ ਜਾਣੇ ਨੋਟ ਕਰ ਲਿਓ। ਠੀਕ ਆ ਬਾਈ, thank you, ਵਧੀਆ ਲੱਗਾ ਤੁਹਾਨੂੰ ਮਿਲ ਕੇ, thank you.
ਹਾਂਜੀ ਦੋਸਤੋ, ਅਸੀਂ ਆ ਗਏ ਹਾਂ ਘਰੇ, ਪਿਓ ਧੀ ਦੋਨੇ ਜਾਣੇ, ਤੇ ਇਹ ਉੱਥੋਂ ਲੈ ਆਈ ਆ ਸਮਾਨ, ਠੀਕ ਆ। ਤੇ ਰੰਗ ਬਰੰਗੇ ਇਹਨੇ ਲੈ ਆਂਦੇ ਆ ਚੂਚੇ। ਹੈ ਬਹੁਤ ਪਿਆਰੇ ਸੀ ਯਾਰ, ਮੈਨੂੰ ਵੀ ਜਵਾਬ ਨਹੀਂ ਦਿੱਤਾ ਗਿਆ। ਸੋ ਹੈ ਹੀ ਬਾਹਲੇ ਜ਼ਿਆਦਾ ਸੋਹਣੇ ਸੀ। ਸੋ ਬਾਈ ਬਾਈ ਨੇ ਐਸ਼ ਨੂੰ ਫ੍ਰੀ ਦੇਤੇ ਆ ਇਹਨੂੰ। ਮੈਂ ਤਾਂ ਕਿਹਾ ਦੋ ਦੇ ਦੇ, ਬਾਈ ਨੇ ਪੰਜ ਪੰਜ ਚੂਚੇ ਦੇ ਦੇ ਇਕੱਠੇ ਹੀ ਉਹਨੂੰ, ਠੀਕ ਹੈ। ਨਿੱਕੇ ਨਿੱਕੇ ਆ, ਬੜੇ ਸੋਹਣੇ ਕਲਰ ਆ ਉਹਦੇ। ਹੁਣ ਆਪਾਂ ਅਸੀਂ ਚੱਲੇ ਆ ਅੰਦਰ। ਹੁਣ ਬੇਬੇ ਮ- ਐਸ਼ ਦੀ ਵੀ ਭੈੜੀ ਆ ਤੇ ਬੇਬੇ ਮੇਰੀ ਵੀ ਭੈੜੀ ਆ। ਬੇਬੇ ਵੈਸੇ ਹੁੰਦੀਆਂ ਭੈੜੀਆਂ ਜਦੋਂ ਇਹ ਜਿਹੇ ਮਾਮਲੇ 'ਚ ਇਹ ਕਦੋਂ ਲੈ ਜਾਂਦਾ, ਇਹ ਕੀ ਕਰਨਾ ਸੀ, ਰਹਿਣ ਦੇਣਾ ਸੀ, ਹਨਾ ਐਸ਼? ਐਸ਼ ਹੁਣ ਐਂ ਕਹਿਣਾ ਤੇ ਕਿ ਮੰਮਾ ਡੈਡੀ ਨੇ ਮੈਨੂੰ ਚਾਕਲੇਟਾਂ ਦਾ ਡੱਬਾ ਲੈ ਕੇ ਦਿੱਤਾ, ਠੀਕ ਆ। ਇਹ ਨਹੀਂ ਦੱਸਣਾ ਵਿੱਚ ਇਹਦੀ ਕੀ ਹੈ। ਤੇ ਮੈਂ ਸਮਾਨ ਲਾਹ ਕੇ ਲਿਆਉਣਾ, ਦੇਖੋ ਕਿੰਨਾ ਸਮਾਨ ਸਾਡਾ ਲੱਦਿਆ।
ਮੈਂ ਪੜ੍ਹ ਲੂੰਗਾ ਨਾ ਇਹਦੇ ਵਿੱਚ ਨਿਊਡਲ।
ਕੀ ਕਹੇਂਗਾ ਇਹ 'ਚ?
ਨਿਊਡਲ।
ਤੂੰ ਐਂ ਕਹਦੀ ਹਾਂ ਨਿਊਡਲ ਮੰਗਾਏ ਸੀ ਨਾ ਮੰਮਾ ਨੇ, ਹੁਣ ਕਹਦੀ ਇਹਦੇ ਵਿੱਚ ਨਿਊਡਲ ਆ, ਠੀਕ ਆ। ਇਹ ਅਰੇ ਓਏ ਹੋਏ ਹੋਏ, ਸਮਾਨ ਹੀ ਤੇਰਾ ਤਾਂ ਐਸੇ ਬਹੁਤ ਬਣ ਜਾਂਦਾ। ਕਿੰਨਾ ਕਿੰਨਾ ਭਾਰੀ ਪਿਆ। ਆ ਜਾਓ ਫਿਰ ਦਿਖਾਉਣੇ ਘਰਦਿਆਂ ਦੇ ਹਾਵ ਭਾਵ, ਪੈਣੀਆਂ ਤਾਂ ਗਾਲਾਂ ਹੀ ਆ। ਆਈ ਸ਼ਾਹ, ਖੋਲ ਲਾ ਬਾਹਰ, ਖੋਲ ਲਾ। ਲੰਘ ਚੱਲੋ ਵੀ, ਲੰਘ ਚੱਲੋ ਵੀ, ਲੰਘ ਚੱਲੋ। ਲੈ ਵੀ ਸ਼ੈਂਕੀ ਆ ਗਿਆ ਪਹਿਲਾਂ ਤਾਂ। ਮੰਮਾ ਇੱਧਰ ਆ।
ਮੰਮਾ ਕਿੱਥੇ? ਮੰਮਾ ਆਪਾਂ ਸਾਡੇ ਵਿੱਚ ਤੇ ਨਾ ਨਿਊਡਲ ਲੈ ਕੇ ਆਏ ਆ।
ਆਓ ਮੰਮਾ ਕੀ ਲਾਈ ਬੈਠੀ ਆ? ਮੰਮਾ ਮੇਰੇ ਹਿਸਾਬ ਨਾਲ ਲੱਗੇ ਪਏ ਆ ਡੈਂਟਿੰਗ ਪੇਂਟਿੰਗ ਕਰਨ ਮੂੰਹ ਦੀ।
ਮੰਮਾ, ਬਾਲੇ ਸੋਹਣੇ ਨਿਊਡਲ ਆ।
ਵੇਖ ਲੈ ਮਨਪ੍ਰੀਤ, ਨਿਊਡਲ ਦੇਖ ਲੈ ਪਹਿਲਾਂ। ਐਸ਼ ਐਸ਼ ਨੇ ਲਿਆਂਦੇ ਪਿਆ ਕਰਕੇ, ਦੇਖੀ।
ਮੰਮਾ, ਨਹੀਂ ਨਹੀਂ, ਹਾਂ ਹਾਂ, ਦੇਖ ਲਓ।
ਲੈ ਵੀ ਦਾਦੇ ਦਾਦੀ ਹੁਣੀ ਸੁੱਤੇ ਪਏ ਆ। ਐਸ਼ ਤੇਰੇ ਵਾਸਤੇ ਸਪੈਸ਼ਲ ਚੀਜ਼ ਲੈ ਕੇ ਆਈ ਮੈਂ ਦਾਦੀ ਵਾਸਤੇ ਲੈ ਕੇ ਜਾਣਾ।
ਹਾਂ, ਕੀ ਲੈ ਕੇ ਆਂਦਾ?
ਹਾਂ,
ਆਖੋ ਕਿਤੇ ਦੇਖੋ ਟੈਂਕੀ ਪਾਸਾ ਦਾ
ਵੀ
ਬੇਬੇ ਨੇ ਛਾਲ ਮਾਰੀ ਕਿ
ਕਿਉਂ ਤਾਂ
ਇਹ ਕਿੱਥੋਂ ਲੈ ਆਂਦੇ ਗੱਸੇ?
ਇਹ ਲੈ ਕੇ ਆਈ ਬੇਬੇ, ਇਹ ਲਿਆਈ ਆ।
ਅੱਛਾ, ਲਿਆਈ ਆ।
ਹੋਰ
ਜਾ ਗਾ।
ਇਹ ਲੈ ਕੇ ਆਈ ਆ।
ਇਹ ਤੂੰ ਲੈਣ ਦਾ ਬਹਾਨਾ ਹੈ।
ਉਹ ਮੈਂ ਕਦੋਂ ਲੈ ਕੇ ਆਇਆ?
ਤੂੰ ਅੱਗੇ ਕਹਿੰਦਾ ਸੀਗਾ ਅੱਗੇ ਆਖਿਆ ਵੀਡੀਓ 'ਚ ਕੋਈ ਲਿਆਉਣੀ ਆ ਚੀਜ਼।
ਮੈਂ ਨਹੀਂ ਕਹਿੰਦਾ ਸੀ। ਨਹੀਂ, ਕੀ ਚੀਜ਼ ਇਹ ਥੋੜੀ ਲਿਆਉਣੀ ਸੀ, ਇਹ ਥੋੜੀ ਲਿਆਉਣੀ ਚੀਜ਼।
ਹਾਂ, ਆ ਫਿਰ ਇਹਨੂੰ ਕੀ ਪਤਾ ਕਿੱਥੇ ਹੈਗੇ ਆ, ਕਿੱਥੇ ਨੇ।
ਆ ਕਿਉਂ ਤਾਂ
ਕਲਰ ਤਾਂ ਦੇਖ
ਕਲਰ ਤਾਂ ਹੈਗੇ ਆ ਸੋਹਣੇ,
ਦਾਦਾ।
ਕਲਰ ਲਾਏ ਆ ਇਹਨਾਂ ਦੇ ਉੱਤੇ।
ਨਹੀਂ ਬੇਬੇ, ਜਵਾਂਦਰ ਵੀ ਆਏ ਆ।
ਹਾਂ, ਮੈਂ ਦੱਸ,
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਇਹਨਾਂ ਨੂੰ।
ਮੈਂ ਕਿਹਾ ਖਨੀ ਕੁਛ ਖਾਣ ਵਾਲਾ ਲਿਆਈ।
ਪਾ ਦੇ ਇਹਦੇ ਵਿੱਚ, ਮੈਂ ਨੀਲਾ ਪਾਉਂਗੀ।
ਸੋਹਣੇ ਆ ਨਾ ਐਸ਼? ਐਸ਼ ਦੇ ਐਸ਼ ਦੇ ਫੈਨ ਬਾਹਲੇ ਆ ਨਾ ਬਈ। ਐਸ਼ ਨੇ ਮੰਗੇ, ਉਹਨਾਂ ਨੇ ਦੇਤੇ, ਕਹਿੰਦੇ ਲੈ ਪੁੱਤ ਚੱਲ ਲੈ ਲਾ ਤੂੰ, ਚੂਚੇ ਲੈ ਲਾ।
ਲੈ, ਉਹਨਾਂ ਨੇ ਮੁਫਤੀ ਦੇ ਤੇ ਉਹ ਤਾਂ ਬਾਹਲਾ ਭੱਜਦੇ ਆ।
ਇੱਕ ਬੰਦੇ ਦੇ ਦੇ ਬਾਅਦ ਲੈ ਭੱਜਦੇ ਬਹੁਤ ਜ਼ਿਆਦੇ ਆਏ।
ਇਹ ਏਡੇ ਕਿੱਡੇ ਵੱਡੇ ਹੋਣਗੇ ਇਹ?
ਨਾ, ਇਹ ਏਡੇ ਹੀ ਰਹਿਣਗੇ,
ਇਹ
ਏਡੇ ਨਾ ਰਹਿਣਗੇ, ਭਾਈ ਕਰਦੇ ਆ।
ਨਹੀਂ ਵੱਡੇ, ਨਹੀਂ ਵੱਡੇ ਹੋਣਗੇ।
ਵੱਡੇ ਹੋਣਗੇ,
ਹਾਂ,
ਹਾਂ, ਐਵੇਂ ਝੂਠ ਮਾਰੀ ਜਾਂਦੇ ਆ।
ਐਵੇਂ ਝੂਠ ਮਾਰੀ ਜਾਂਦੇ ਆ।
ਇਹ ਤਾਂ ਪੀਕੌਕ ਨਹੀਂ, ਇਹ ਤਾਂ ਹੈ ਨਹੀਂ।
ਇਹ ਕਿੱਥੋਂ ਲਿਆਂਦੇ? ਜਿੱਥੇ ਜਾਨਵਰ ਰੱਖੇ ਇਹਨਾਂ ਨੇ।
ਹਾਂ, ਇਹ ਉਹ ਨਿਊਡਲ ਲੈਣ ਗਿਆ ਸੀਗਾ ਮੈਂ ਉੱਥੇ, ਦੁਕਾਨ ਤੇ ਹੈਗੀ, ਕਹਿੰਦੀ ਵੇਖ ਕੇ ਹੀ ਜਾਣੇ ਆ, ਤੇ ਉੱਥੇ ਵੀ ਕਹਿੰਦੀ ਮੈਂ ਲੈਣੇ ਆ ਰੰਗ ਬਰੰਗੇ।
ਇਹ ਕਾਹਦੇ 'ਚ ਰੱਖੇ ਆ? ਨਿੱਕੇ ਪਿੰਜਰੇ 'ਚ?
ਨਹੀਂ, ਉਹ ਤੇ ਕਬੂਤਰਾਂ ਨੂੰ ਛੱਡਦੇ ਨੇ, ਉੱਥੇ ਫਿਰਦੇ ਰਹਿਣੇ, ਨਾਲੇ ਜਿਹੜੇ ਆਪਣੇ ਜੀ ਜੂ ਆ ਨਾ ਖੁੱਡੇ ਵਿੱਚ ਸਾਰੇ ਸਾਫ਼ ਕਰ ਦੇਣਗੇ।
ਲੈ, ਤੇ ਉਹ ਕਬੂਤਰ ਮਾਰ ਦੇਣਗੇ ਇਹਨਾਂ ਨੂੰ।
ਮਾਰ ਦੇਣਗੇ।
ਨਹੀਂ ਮਾਰਦੇ, ਨਹੀਂ ਮਾਰਦੇ, ਲੈ ਕੁਛ ਨਹੀਂ ਕਹਿੰਦੇ।
ਲੈ, ਗੰਦੇ ਹੋ ਜਾਣੇ ਉਹਦੇ, ਉਹ ਕਬੂਤਰ ਗੰਦੇ।
ਲਓ ਵੀ ਇਧਰ ਬੇਬੇ ਦਾ ਵੀ ਰੰਗ ਵੀ ਜਮਾ ਚੂਚਿਆਂ ਵਰਗਾ ਕਰੀ ਬੈਠੀ ਆ। ਛੀ,
ਕੀ ਹੋ ਗਿਆ?
ਐਸੇ ਡਿੱਗ ਪਈ ਸੀ ਪੁੱਤ ਕਾਹੇ ਚ ਗਾਰੇ ਗੋਰੇ ਚ, ਮੰਮਾ ਤੇਰੀ ਤੈਨੂੰ ਐ ਹੋ ਗਿਆ ਮੂੰਹ।
ਇਹ ਚੂਚੇ ਜੇ ਕਾਹਤੋਂ ਲਿਆਂਦੇ?
ਇਹ ਤੇਰੀ ਕੁੜੀ ਲੈ ਕੇ ਆਈ ਆ,
ਤੁਸੀਂ ਲੈ ਕੇ ਆਏ?
ਮੈਂ ਨਾ ਲੈ ਕੇ ਆਇਆ, ਸਾਰੇ ਮੇਰੇ ਦਾਲੀ ਹੋ ਜਾਣੇ ਤੁਸੀਂ। ਕਲਰ ਤਾਂ ਦੇਖ ਕਿੰਨੇ ਸੋਹਣੇ, ਮਨਪ੍ਰੀਤ ਦਾ ਮੂੰਹ ਦੇਖੋ। ਹੈਲੋ, ਹਾਂ ਹਾਂ, ਬਸ ਇਹਨੂੰ ਵੇ ਛੱਡ ਦੇ, ਵੇ ਛੱਡ ਦੇ, ਵੇ ਛੱਡ ਦੇ, ਵੇ ਛੱਡ ਦੇ, ਵੇ ਛੱਡ ਦੇ।
ਕੋਈ ਨਾ, ਕਿੱਥੇ ਹੋ ਗਿਆ?
ਇਹ- ਇਹਨੂੰ ਇਹਨੂੰ ਉੱਥੇ ਛੱਡ ਦੇ ਨਾ, ਪਾਣੀ ਪੂਣੀ ਪੀ ਲੈਣਗੇ ਪੁੱਤ। ਇਹਨੂੰ ਬੰਦ ਕਰ ਦੇ, ਇਹਨੂੰ ਬੰਦ ਕਰ ਦੇ। ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ ਮੈਂ ਮੰਮਾ ਨੂੰ ਇਹ ਕਹਿਣਾ ਜਾ ਕੇ ਵੀ ਮੈਂ ਚਾਕਲੇਟਾਂ ਲੈ ਕੇ ਆਈ ਆ, ਜਾਂ ਕਹਿੰਦੀ ਮੈਂ ਨਿਊਡਲ ਕਹਿ ਦੂੰ, ਮੈਂ ਨਿਊਡਲ। ਮੈਂ ਕਿਹਾ ਇਹ ਤਾਂ ਤੇ ਉਹਦੀ ਫੜੀ ਜਾਣੀ ਜੀ ਚੀਜ਼। ਲਓ ਵੀ ਐਕਸਚੇਂਜ ਕਰਕੇ ਆ ਗਿਆ ਵਾ। ਹੁਣ ਆਪਾਂ ਆਪਦੇ ਵਿਹੜੇ 'ਚ ਅ, ਅੱਜ ਇਹ ਛੱਡਣੇ ਆ ਬੱਚੇ। ਸੋ ਆਪਣੇ ਫੈਮਿਲੀ ਮੈਂਬਰ ਪੰਜ ਹੋਰ ਜੁੜ ਗਏ ਆ ਜੀ। ਤੇ ਆਹ ਕਬੂਤਰ ਆਪਣੇ ਕੋਲ ਥੋੜੇ ਜਿਹੇ ਰਹਿ ਗਏ ਸੀਗੇ, ਤੇ ਸ਼ੈਂਕੀ ਵੀ ਵੇਟ ਕਰ ਰਿਹਾ ਕਿ ਨਵੀਆਂ ਚੀਜ਼ ਕੀ ਆਈ ਘਰੇ।
ਆ ਦੇਖੋ ਕਿੰਨਾ ਸੋਹਣਾ ਕਾਕਾ।
ਨਾ ਸ਼ੈਂਕੀ ਨੋ, ਇਹਨਾਂ ਨੂੰ ਨਹੀਂ ਕਹਿਣਾ ਕੁਛ, ਮੈਨੂੰ ਤਾੜ ਹੀ ਆਵਾਂਗੇ।
ਓਏ,
ਲਓ ਵੀ ਟਾਈਮ ਆ ਗਿਆ ਆਪਣੇ ਵਿਹੜੇ ਵਿੱਚ ਛੱਡਣ ਦਾ ਇਹਨਾਂ ਨੂੰ। ਛੱਡ ਦੇ, ਛੱਡ ਦੇ, ਛੱਡ ਦੇ, ਥੱਲੇ ਛੱਡ ਦੇ, ਬਾਹਰ ਥੱਲੇ ਰੱਖ ਦੇ, ਥੱਲੇ ਰੱਖ ਦੇ, ਰੱਖ ਦੇ। ਨਾਲ ਹੀ ਖਾਣਾ ਸ਼ੁਰੂ ਕਰਤਾ ਉਹਨਾਂ ਨੇ। ਲੈ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ,
ਉਹ ਤੂੰ ਵੀ ਆ ਗਿਆ।
ਛੱਡ ਦੇ। ਲੈ ਯਾਰ, ਉਹ ਤਾਂ ਉਤਰਨ ਸਾਰ ਹੀ ਐਸ਼ ਹੈਂ, ਐਸ਼ ਉਤਰਨ ਸਾਰ ਹੀ ਦੇਖ ਲਾ, ਉਹ ਤਾਂ ਨਾਲ ਹੀ ਖਾਣਾ ਸ਼ੁਰੂ ਕਰਤਾ ਉਹਨਾਂ ਨੇ।
ਰੁਕ ਜਾ, ਮੈਂ ਦਾਣਾ ਤੋੜ ਲੈਣਾ।
ਇਹ ਦਾਣੇ ਨਹੀਂ ਖਾਣੇ, ਇਹਨਾਂ ਨੂੰ ਬਰੀਕ ਪਾਉਣਾ ਪੈਣਾ, ਰੋਟੀ ਪਾਉਣੀ ਪੈਣੀ ਇਹਨਾਂ ਨੂੰ ਬਰੀਕ, ਠੀਕ ਹੈ ਨਾ? ਇਹਨਾਂ ਨੂੰ ਰੋਟੀ ਪਾਉਣੀ ਪੈਣੀ ਆ।
ਓਏ, ਕਿੱਥੇ ਭੱਜਣਾ?
ਛੱਡ ਦੇ, ਨਾ ਚੱਕ, ਮਰ ਜਾਣਗੇ, ਨਾ ਤੰਗ ਕਰ ਜੇ ਜਦੋਂ ਮਾਰ ਲੈਣੇ ਪਹਿਲਾਂ ਹੀ। ਛੱਡ ਦੇ, ਛੱਡ ਦੇ ਥੱਲੇ, ਛੱਡ ਦੇ, ਫਿਰਦੇ ਰਹਿੰਦੇ, ਸੋਹਣੇ ਲੱਗਦੇ ਆ, ਫਿਰਦੇ ਰਹਿੰਦੇ ਥੱਲੇ। ਇਹ ਕਿੰਨੇ ਸੋਹਣੇ ਲੱਗਦੇ।
ਤੁਰਦੇ।
ਹਾਂ, ਉਹਨਾਂ ਨੂੰ ਪਰ ਸਾਹ ਲੈ ਲੈਂਦੇ, ਡੱਬੇ ਚੋਂ ਨਿਕਲੇ ਆ ਨਾ।
ਉਹ ਤਾਂ ਉੱਡਣ ਦੀ ਕੋਸ਼ਿਸ਼।
ਨਹੀਂ, ਇਹ ਨਹੀਂ ਉੱਡਦੇ ਹੁੰਦੇ, ਇਹਨਾਂ ਨੇ ਆਪ ਹੀ ਖਾ ਲੈਣਾ ਤੁਰ ਕੇ ਕੇ। ਦੇਖ ਹੈਂ।
ਕਿੰਨਾ ਸੋਹਣਾ ਲੱਗਦਾ।
ਕਿੱਧਰ ਵੱਜਦਾ?
ਉਹ ਗ੍ਰੀਨ ਕਲਰ ਵਾਲਾ ਸੋਹਣਾ ਲੱਗਦਾ ਨਾ ਇਹ,
ਹਾਂ, ਇੱਕ ਹੋਰ ਵੀ ਕਲਰ ਸੋਹਣਾ ਲੱਗਦਾ ਹੈ ਕਿ ਦੋਨੇ ਸੇਮ ਸੋਹਣੇ ਲੱਗਦੇ ਆ।
ਹੈਨਾ? ਹੂੰ
ਇਹ ਵੀ ਸੋਹਣਾ ਲੱਗਦਾ, ਇਹ ਅਲੱਗ ਅਲੱਗ ਸੋਹਣੇ ਲੱਗਦੇ ਆ।
ਸੇਮ ਹੀ ਸੋਹਣੇ ਲੱਗਦੇ। ਹਾਂ, ਹੂੰ ਸੋਹਣੇ ਲੱਗਦੇ,
ਫਿਰ ਤੈਨੂੰ ਫਰਾਈਜ਼ ਖਾਵਾਂਗੇ, ਫਿਰ ਤੇਰੇ ਲਈ ਇੱਕ ਫਰਾਈਜ਼।
ਸੋਹਣੇ ਲੱਗਦੇ ਹਨਾ।
ਚੌਲ ਚੌਲ ਬਾਤ।
ਹੈਪੀ ਆ, ਹੈਪੀ ਆ ਹੁਣ ਐਸ਼?
ਹਾਂ।
ਕਿੰਨੀ ਕੁ ਹੈਪੀ ਆ?
ਆ ਹਾਲੀ।
ਹੈਂ, ਠੀਕ ਆ। ਮੇਰੇ ਤੋਂ ਗਾਲਾਂ ਪਵਾ ਦੇਣੀਆਂ ਘਰੋਂ, ਬਸ ਗੱਲ ਕੋਈ ਨਹੀਂ ਫਿਰ। ਲਓ ਵੀ ਕਰੋ ਚੈੱਕ ਘਰ ਦੀ ਰੌਣਕ। ਪੰਜ ਕਬੂਤਰ ਤੇ ਪੰਜ ਚੂਚੇ ਹੋ ਗਏ ਆ। ਚੂਚੇ ਵਾਲੇ ਨਿੱਕੇ ਆ। ਐਸ਼ ਤੇਰੇ ਜਿੱਡੇ ਹੀ ਆ ਤਾਂ ਓਏ।
ਹਾਂ, ਮੈਨੂੰ ਚੱਕਰ ਲੱਗੇਗਾ।
ਹੈਂ, ਕਲਰ ਹੀ ਕਿੰਨੇ ਸੋਹਣੇ ਲੱਗਦੇ ਇਹਨਾਂ ਦੇ ਕੀਤੇ।
ਹਾਂ।
ਦੇਖ, ਹਾਂ, ਡਰਦੇ ਵੀ ਨਹੀਂ, ਜਮਾਂ ਹੀ ਕੋਲੇ ਆਉਣ ਲੱਗ ਗਏ ਨਾ। ਹੁਣ ਸਾਨੂੰ ਡਰ ਸ਼ੈਂਕੀ ਦਾ ਵੀ, ਸ਼ੈਂਕੀ ਕਿਤੇ ਇਹਨੂੰ ਫੜਨ ਨਾ ਪੈ ਜੇ। ਸ਼ੈਂਕੀ ਨੂੰ ਖੁੱਡੇ 'ਚ ਤਾੜਿਆ ਅਸੀਂ। ਹੈਂ ਸ਼ੈਂਕੀ, ਤੂੰ ਨਾ ਵੱਢਣ ਪੈ ਜੀ ਪੁੱਤ, ਨਿੱਕੇ ਕਾਕੇ ਆ, ਮਾੜੇ ਜਿਹੇ ਨੇ ਮਰ ਜਾਣਾ ਉਹਨਾਂ ਨੇ। ਲਓ ਵੀ ਸ਼ੈਂਕੀ ਨੂੰ ਵੀ ਛੱਡ ਦਿੱਤਾ ਆਪਾਂ, ਤੇ ਸ਼ੈਂਕੀ ਵੇਖਦਾ ਵੀ ਇਹ ਚੀਜ਼ ਕੀ ਆ ਗਈ ਨਵੀਂ ਘਰੇ। ਵੈਸੇ ਚਿੜੀ ਨਹੀਂ ਫਰਕਣ ਦਿੰਦਾ ਵੀ ਸਾਡੇ ਘਰੇ ਕਬੂਤਰਾਂ ਤੋਂ ਬਿਨਾਂ ਕਿਸੇ ਚੀਜ਼ ਨੂੰ ਘਰੇ ਅਲਾਉਡ ਨਹੀਂ ਕਰਦਾ। ਕੋਈ ਕੋਈ ਕਟਾਰ ਆ ਜੇ, ਕੋਈ ਪੰਛੀ ਆ ਜੇ, ਪਰ ਹੁਣ ਇਹਨਾਂ ਦਾ ਸਾਨੂੰ ਡਰ ਲੱਗਦਾ। ਵੈਸੇ ਹੁਣ ਕੋਲੇ ਖੜ ਕੇ ਇਹਦੀ ਜਾਣ ਪਛਾਣ ਕਰਵਾਉਣ ਲੱਗੇ ਆ। ਹੈਂ ਐਸ਼, ਹੁਣ ਤਾਂ ਨਹੀਂ ਕਹਿੰਦਾ ਕੁਛ ਇਹ?
ਨਹੀਂ, ਜਦੋਂ ਨਾ ਜਦੋਂ ਇਹ ਵੱਡੇ ਬਣ ਗਏ ਨਾ, ਉਦੋਂ ਨਾ ਇਹਦੇ ਨਾ ਧੂਈ ਤੇ ਵਹਿਆ ਕਰਨਗੇ।
ਹਾਂ, ਆਹੋ, ਤੂੰ ਤੇ ਵਜ੍ਹਾ ਕਰਨਗੇ। ਹੂੰ ਹੂੰ ਲੈ, ਆਹ ਕੀ ਤਰੀਕਾ, ਕੇਰੇ ਹੀ ਭੱਜਦੇ ਹਨਾ ਇਹ, ਕੇਰੇ ਸਪੀਡ 'ਚ ਹੀ ਵੜਦੇ ਆ।
ਆਹ ਦੇਖੋ, ਸੈਂਕੀ ਕੋਲੇ ਆਈ ਜਾਂਦਾ ਇੱਕ, ਡਰਦਾ ਨਹੀਂ ਹੁਣ।
ਹੂੰ ਨਹੀਂ ਡਰਦਾ। ਹਾਂ, ਹੋਰ ਦੱਸਣੀ ਸੀ, ਜਿਹੜਾ ਆਪਣਾ ਬੋਰਡ ਆ, ਇਹਦੇ ਉੱਤੇ ਆਪਾਂ ਕਾਟੋ ਦਾ ਆਲਣਾ ਲਾਇਆ ਸੀ ਕੁੱਜੀ ਦੇ ਵਿੱਚ।
ਹੁਣ
ਸੋ ਕਾਟੋ ਆ ਗਈ ਸੀ ਬਈ। ਕਾਟੋ ਆਪਦੇ ਬੱਚੇ ਇੱਥੋਂ ਲੈ ਕੇ ਕਿਸੇ ਪਾਸੇ ਹੋਰ ਮੂਵ ਕਰ ਲਏ, ਤੇ ਇੰਨੀ ਸਪੀਡ ਤੇ ਉਹ ਲੈ ਕੇ ਨਿਕਲੀ ਤੇ ਮੈਂ ਸਗੋਂ ਕੈਮਰਾ ਖੋਲ੍ਹਣ ਦਾ ਟਾਈਮ ਹੀ ਲੱਗਾ, ਉਦੋਂ ਨੂੰ ਲੈ ਕੇ ਉੱਠ ਗਈ। ਸੋ ਆਵੇ ਫਿਰਦੀ ਹੋਈ, ਆਵੇ ਫਿਰਦੀ। ਜਿਹੜਾ ਵਿਚਲਾ ਹੈਗਾ ਇਹਦਾ ਵਿਚਲਾ ਘੋਰਨੇ ਵਿੱਚ ਮਟੀਰੀਅਲ ਸੀ, ਉਹ ਵੀ ਸਾਰਾ ਲੈ ਕੇ ਲਈ ਲਈ ਜਾਂਦੀ ਚੱਕ ਕੇ। ਤੇ ਸਾਰੇ ਆਪਦੇ ਬੱਚੇ ਇਹਨੇ ਇੱਥੇ ਨਹੀਂ ਰੱਖੇ, ਕਿਸੇ ਪਾਸੇ ਹੋਰ ਮੂਵ ਕਰ ਲਿਆ ਇਹਨੇ। ਨਾ ਬਈ ਐਸ਼, ਭੱਜ ਨਾ ਤੂੰ, ਤੂੰ ਸ਼ੈਂਕੀ ਤੋਂ ਨਾ ਵੜਵਾ ਦੀ ਉਹਨਾਂ ਨੂੰ। ਹੂੰ
ਮੇਰੇ ਪਿੱਛੇ।
ਲਓ ਵੀ ਆਪਾਂ ਇਹਨਾਂ ਨੂੰ ਛੱਡ ਦਿੱਤਾ ਖੁੱਡੇ ਵਿੱਚ। ਸੋ ਖੁੱਡੇ ਵਿੱਚ ਬਰੀਕ ਬਰੀਕ ਬਹੁਤ ਜ਼ਿਆਦਾ ਜੀਅ ਬਣੇ ਹੋਏ ਸੀਗੇ, ਤੇ ਹੁਣ ਇਹਨਾਂ ਨੇ ਸਾਰੇ ਸਾਫ਼ ਕਰ ਦੇ, ਇਹਨਾਂ ਦਾ ਖੁੱਡਾ ਸਾਫ਼ ਹੋ ਜਾਊਗਾ ਤੇ ਨਾਲੇ ਆਪਦੇ ਢਿੱਡ ਭਰ ਲੈਣਗੇ।
ਠੀਕ ਹੈ, ਹੁਣ ਆਹ ਕਬੂਤਰਾਂ ਨੂੰ ਵੀ ਤਾੜ ਦੀ, ਕਿਉਂਕਿ ਐਸ਼ ਆਏ ਆ ਨਾ, ਆਪਾਂ ਇਹਨੂੰ ਛੱਡ ਕੇ ਉੱਠ ਗਏ ਤੇ ਕਾਂ ਲੈ ਜਾਊਗਾ ਚੱਕ ਕੇ, ਇਹਨਾਂ ਨੂੰ ਵੀ ਤਾੜ ਦਈਏ ਹਨਾ। ਠੀਕ ਆ, ਤੂੰ ਆਰਾਮ ਕਰ ਲੈ ਜਾ ਕੇ। ਚਲੋ ਹੁਣ ਅੰਦਰ ਚਲੋ, ਭੱਜ ਚਲੋ ਹੁਣ। ਠੀਕ ਆ, ਹੁਣ ਹੈਪੀ ਆ ਨਾ ਤੂੰ? ਠੀਕ, ਕਿੰਨਾ ਕੁ ਹੈਪੀ ਆ? ਕਿਹਦਾ ਪੋਤਾ ਹੁਣ ਫੇਰ ਤਾਂ ਦੱਸ ਦੇ। ਚਲੋ ਵੀ ਖੁੱਡੇ 'ਚ ਇਹਨਾਂ ਨੂੰ ਹੀ ਲੈ ਚਲੋ। ਖੁੱਡੇ ਖੁੱਡੇ ਖੁੱਡੇ, ਚਲੋ ਬਈ, ਚਲੋ ਬਈ, ਨਹਾਉਣ ਦੀ ਲੱਗੀ ਪਈ ਇਹਨਾਂ ਨੂੰ। ਚਲੋ ਵੀ ਖੁੱਡੇ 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 ਖੁੱਡੇ
ਜਾਣਾ ਮੰਮੀ ਕਰੋ।
ਖੁੱਡੇ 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 ਖੁੱਡੇ। ਕੁਛ ਨਹੀਂ ਤਾਂ ਕੁਛ ਨਹੀਂ ਕਹਿੰਦੇ ਤੈਨੂੰ। ਚਲੋ ਬਾਏ। ਹੂੰ ਦੇਖ ਬੇਬੇ, ਆਮਲੇਟ ਲੱਗ ਮੇਰੇ ਮੂੰਹ ਤੋਂ ਆਮਲੇਟ ਲੈਂਦੀ ਹੈ।
ਕੀ ਤੁਸੀਂ ਕਰੀ ਜਾਂਦੇ? ਹੂੰ।
ਦੇਖੀ ਕਦੇ ਚੀਜ਼ ਇਹੋ ਜਿਹੀ?
ਨਾ।
ਵੇਖ ਫੇਸ ਕਿੰਨਾ ਵਧੀਆ ਨਿਕਲਿਆ। ਐਂ ਲੱਗਦਾ ਵੀ ਅੱਜ ਹੀ ਜੰਮਿਆ ਹੁੰਦਾ ਮੈਂ।
ਬੇਬੇ ਹੁਣਾਂ ਤਾਂ ਇਹੋ ਜਿਹਾ ਕੁਛ ਅੱਗੇ ਕਰਾਇਆ ਹੀ ਨਹੀਂ ਕਦੇ ਵੀ।
ਸਹੀ ਆ। ਜ਼ੋਰ ਤਾਂ ਬੇਬੇ ਜਿੰਨੇ ਜੋਗਾ ਸਾਰੇ ਲਾਉਂਦੇ, ਜਿੰਨੇ ਜੋਗੇ ਹੁੰਦੇ ਜ਼ੋਰ ਤਾਂ ਸਾਰੇ ਲਾਉਂਦੇ ਹੀ ਆ।
ਨਾ ਕੋਈ ਨਹੀਂ ਸੀ ਕਰਾਉਂਦਾ ਹੁੰਦਾ ਹੈਂ।
ਬਾਅਦ ਚ ਗਾਂਹ ਸਿਆਣੇ ਹੋ ਕੇ ਕਿਤੇ ਸਿੱਖਿਆ ਦੇਣ ਲੱਗ।
ਲੋ ਕੋਈ ਇੱਥੋਂ ਕਰਾਉਂਦਾ ਸੀ ਅੱਗੇ ਇਹੋ ਜਿਹਾ ਕੁਛ? ਹਾਂ, ਹੁਣ ਹੀ ਆ ਤੁਹਾਨੂੰ।
ਹਾਂ।
ਨਾ ਨਾ ਕੋਈ ਫੈਂਸੀ ਨਿਕਲੀ ਸੀ ਕਦੇ, ਨਾ ਕੁਛ, ਜਮਾ ਸਾਫ ਮੂੰਹ ਪਏ
ਹੂੰ
ਪਹਿਲਾਂ ਉਦੋਂ ਇੰਨੇ ਕੈਮੀਕਲ ਨਹੀਂ ਸੀ
ਹੁੰਦੇ।
ਜੀ,
ਚੱਲਦੇ ਹਨਾ ਉਹੀ।
ਹੈਂ।
ਫੋੜੇ ਹੀ ਨਿਕਲਦੇ ਕਿਲੋ ਕਿਲੋ ਦੇ।
ਨਾ ਫੋੜਾ ਨਿਕਲਿਆ ਸੀ ਕਹਿੰਦਾ। ਹਾਂ।
ਹਾਂ, ਹੋਰ
ਆ ਜਦੋਂ ਲਾਉਣੋਂ ਹਟ ਗਏ ਨਾ ਸਾਰਾ ਕੁਛ, ਫੇਰ ਲੱਗੂ ਪਤਾ ਤੁਹਾਨੂੰ।
ਬੰਦ ਕਰਕੇ ਤਾਂ ਲੈ ਜਾਣਾ ਸੀ ਬਾਪੂ ਨੇ ਕਹਿਣਾ ਸੀ ਕਿੱਥੇ ਆ।
ਐਸ਼ ਕੌਣ ਆ ਦੇਖਾਂ, ਪਛਾਣਿਆ
ਪਛਾਣਿਆ ਜਾਂਦਾ?
ਹਾਂ।
ਹੈ?
ਪਾਪਾ।
ਪਾਪੇ ਦੇ ਮੂੰਹ ਦਾ ਕਿੰਨਾ ਬਾਹਲਾ ਚਿੱਟਾ ਕਰਤਾ ਰੰਗ ਐਸ਼।
ਉਦੋਂ ਉਹ ਤੁਸੀਂ ਤਾਂ ਉਧਰ ਖਲਾਰੇ ਦੇ ਕੇ ਆਈਆਂ ਸੀ ਵੀਰਪਾਲ।
ਹੈ, ਪਛਾਣ ਆਉਂਦੀ ਆ?
ਉਹਦੇ ਮੈਨੂੰ ਕੁਛ ਵੀ ਨਹੀਂ, ਹਜੇ ਤਾਂ ਮੈਂ ਤੇਰੀ ਉਹ ਕੱਪ ਬੋਰਡ ਬਣਾਈ ਜਾਂਦੀ ਸੀ।
ਆਉਂਦੀ ਪਛਾਣ ਤੈਨੂੰ?
ਨਹੀਂ,
ਹੂੰ
ਹਾਂ, ਹੁਣ ਤਾਂ ਬਾਹਰ
ਆ ਦੇਖੋ ਨਾ ਲਾ।
ਕੱਪੜੇ ਲੀੜੇ ਜੇ ਤਾਂ ਕੁਛ ਨਹੀਂ ਸੀ ਦੇਖਿਆ।
ਜਦੋਂ ਉੱਥੇ ਆਏ ਆ ਤਾਂ ਹੁੰਦਾ
ਨਾ ਨਾ ਲਾ ਨਾ ਲਾ ਨਾ ਲਾ, ਚੱਲ ਇੱਕ ਮੂੰਹ ਹੀ ਕਰ ਫਿਰ।
ਉਹਦਨੇ ਤਾਂ ਅੱਜ ਸਾਰਾ ਖਲਾਰਾ ਪਾਇਆ ਸੀ ਬੈੱਡ ਬੁੱਡ ਦੇ ਬਾਹਰ ਸੀ।
ਇਹ ਮੰਮੀ ਰੱਖੜੀ ਵੀ ਲਾਊਗਾ।
ਹਜੇ ਤਾਂ ਕੱਪ ਬੋਰਡ ਬਣਾਈ ਜਾਂਦੀ ਸੀਗੀ।
ਹੁਣ ਤਾਂ ਸਾਰੀਆਂ ਰੰਗ ਬਰੰਗੀਆਂ ਲਾਈਟਾਂ ਵੀ ਲਾਤੀਆਂ, ਏਸੀ ਤਾਂ ਪਹਿਲਾਂ ਹੀ ਲੱਗਾ ਸੀਗਾ
ਕਰੀਏ ਥੋੜੀ ਮੂੰਹ ਹੀ ਕਰੀਏ।
ਹਾਂ ਹਾਂ ਏਸੀ ਉਦੋਂ ਹੀ ਲੱਗਿਆ ਸੀ ਅਸੀਂ।
ਤੇ।